ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਗਾਇਕ ਕਰਨ ਔਜਲਾ ਇੱਕ ਨਵੇਂ ਵਿਵਾਦ ਵਿੱਚ ਘਿਰ ਗਏ ਨੇ। ਉਹਨਾਂ ਵੱਲੋਂ ਗਾਇਆ ਗਿਆ ਗੀਤ ਐਮਐਫ ਗੱਭਰੂ ਹੁਣ ਮੁਸ਼ਕਲਾਂ ਦਾ ਕਾਰਨ ਬਣ ਗਿਆ ਹੈ। ਇਸ ਗੀਤ ਵਿੱਚ ਔਰਤਾਂ ਸੰਬੰਧੀ ਵਰਤੇ ਗਏ ਅਸ਼ਲੀਲ ਅਤੇ ਅਪਮਾਨਜਨਕ ਸ਼ਬਦਾਂ ਨੂੰ ਲੈ ਕੇ ਪੰਜਾਬ ਮਹਿਲਾ ਕਮਿਸ਼ਨਰ ਨੇ ਸੂ ਮੋਟੋ ਨੋਟਿਸ ਲੈਂਦੇ ਹੋਏ ਸਖਤ ਰਵੱਈਆ ਅਪਣਾਇਆ। ਮਹਿਲਾ ਕਮਿਸ਼ਨਰ ਨੇ ਪੰਜਾਬ ਦੇ ਡੀਜੀਪੀ ਨੂੰ ਹੁਕਮ ਦਿੱਤੇ ਨੇ ਕਿ ਇੱਕ ਸੀਨੀਅਰ ਅਧਿਕਾਰੀ ਰਾਹੀਂ ਇਸ ਮਾਮਲੇ ਦੀ ਜਾਂਚ ਕਰਵਾਈ ਜਾਏ ਅਤੇ ਕਰਨ ਔਜਲਾ ਨੂੰ 11 ਅਗਸਤ 2025 ਨੂੰ ਪੇਸ਼ ਹੋਣ ਲਈ ਆਖਿਆ ਗਿਆ ਹੈ।
ਕਰਨ ਔਜਲਾ ਦਾ ਵੀ ਗਾਣਾ ਆਇਆ ਹੈ। ਮੇਰੇ ਤੇ ਇਹ ਕਹਿਣ ਦੀ ਗੱਲ ਹੈਗੀ ਹੈ ਕਿ ਜਿਹੜੀ ਅੱਜ ਕੱਲ੍ਹ ਸਿੰਗਰ ਨੇ, ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ, ਭਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ, ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ, ਜਦ ਕਿ ਉਹ ਸਟੇਜਾਂ ਦੇ ਉੱਤੇ ਜਦੋਂ ਚੜ੍ਹਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ, ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ, ਔਰ ਸੇਮ ਟਾਈਮ ਉਹ ਮਾਂ ਦੀਆਂ ਗਾਲਾਂ ਵੀ ਕੱਢਦੇ ਨੇ ਉੱਥੇ। ਇਹੋ ਜਿਹੇ ਗਾਣੇ ਜਿਹੜੇ ਨੇ, ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ, ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ। ਮੈਂ ਖੁਦ ਇੱਕ ਜਗ੍ਹਾ 'ਤੇ ਬੈਠੀ ਸੀ ਫੈਮਿਲੀ ਦੇ ਨਾਲ, ਅਸੀਂ ਸੁਣਿਆ, ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ, ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ। ਜਦੋਂ ਮੈਂ ਕਿਹਾ ਕਿ ਅਸੀਂ ਘਰ ਦੇ ਅੰਦਰ ਬੱਚਿਆਂ ਨੂੰ ਹੁਣ ਕਹਿ ਰਹੇ ਤੁਸੀਂ ਇਹ ਗਾਣਾ ਨਹੀਂ ਸੁਣਨਾ। ਕਿਉਂ ਗਾਣਾ ਨਹੀਂ ਸੁਣਨਾ? ਕਿਉਂਕਿ ਉਹ ਅੱਗੇ ਪੁੱਛਦੇ ਨੇ, ਇਹਦਾ ਮਤਲਬ ਦੱਸੋ ਕੀ ਹੁੰਦਾ, ਕੀ ਮਤਲਬ ਦੱਸੋਗੇ? ਆਮ ਸ਼ੋਰ ਕਿ ਜੇ ਇਹਨਾਂ ਦੇ ਆਪਣੇ ਜਿਨ੍ਹਾਂ ਨੇ ਵੀ ਗਾਣੇ ਗਾਏ ਨੇ, ਅਗਰ ਉਹਨਾਂ ਦੇ ਘਰ ਵੀ ਮਾਂ ਹੈ, ਭੈਣ ਹੈ, ਜਦੋਂ ਉਹ ਸੁਣਨਗੇ ਉਹਨਾਂ ਨੂੰ ਵੀ ਸ਼ਰਮ ਆਊਗੀ।